ਟਵਿੰਕਲ ਖੰਨਾ ਨੇ 50 ਸਾਲ ਦੀ ਉਮਰ 'ਚ ਕੀਤੀ ਮਾਸਟਰਜ਼। ਪਤੀ ਅਕਸ਼ੇ ਕੁਮਾਰ ਨੇ ਪੋਸਟ ਪਾ ਕੇ ਟਵਿੰਕਲ ਨੂੰ ਕਿਹਾ ਸੁਪਰ ਵੂਮਨ। ਅਕਸ਼ੇ ਕੁਮਾਰ ਦੀ ਪਤਨੀ ਟਵਿੰਕਲ ਖੰਨਾ ਨੇ ਕਾਲਜ ਪਾਸ ਕਰਕੇ ਮਾਸਟਰਜ਼ ਕੀਤੀ ਹੈ। ਅਕਸ਼ੇ ਨੇ ਇਸ ਖੁਸ਼ਖਬਰੀ ਨੂੰ ਉਤਸ਼ਾਹ ਨਾਲ ਪ੍ਰਸ਼ੰਸਕਾਂ ਨਾਲ ਸਾਂਝਾ ਕੀਤਾ ਤੇ ਟਵਿੰਕਲ ਨੂੰ ਵਧਾਈ ਦਿੱਤੀ। ਅਕਸ਼ੇ ਕੁਮਾਰ ਨੇ ਪਤਨੀ ਟਵਿੰਕਲ ਨੂੰ ਸੁਪਰ ਵੂਮਨ ਕਿਹਾ ਤੇ ਕਿਹਾ ਕਿ ਉਹਨਾਂ ਨੂੰ ਟਵਿੰਕਲ ਤੇ ਮਾਣ ਹੈ। ਅਕਸ਼ੇ ਕੁਮਾਰ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਟਵਿੰਕਲ ਖੰਨਾ ਨਾਲ ਇੱਕ ਤਸਵੀਰ ਸਾਂਝੀ ਕੀਤੀ। ਇਸ ਵਿੱਚ ਟਵਿੰਕਲ ਨੇ ਗ੍ਰੈਜੂਏਸ਼ਨ ਗਾਊਨ ਦੇ ਨਾਲ ਹਰੇ ਰੰਗ ਦੀ ਸਾੜੀ ਪਾਈ ਹੋਈ ਹੈ। ਅਕਸ਼ੇ ਨੇ ਆਪਣੀ ਪਤਨੀ ਦੀ ਇਸ ਪ੍ਰਾਪਤੀ ਦੀ ਖਬਰ ਨੂੰ ਪ੍ਰਸ਼ੰਸਕਾਂ ਦੇ ਨਾਲ ਬੜੀ ਧੂਮਧਾਮ ਦੇ ਨਾਲ ਸਾਂਝਾ ਕੀਤਾ ਤੇ ਪੜ੍ਹਾਈ ਪ੍ਰਤੀ ਟਵਿੰਕਲ ਦੇ ਸਮਰਪਣ ਦੀ ਤਾਰੀਫ ਕੀਤੀ। ਅਕਸ਼ੇ ਨੇ ਲਿਖਿਆ, 2 ਸਾਲ ਪਹਿਲਾਂ ਜਦੋਂ ਤੁਸੀਂ ਮੈਨੂੰ ਕਿਹਾ ਸੀ ਕਿ ਤੁਸੀਂ ਦੁਬਾਰਾ ਪੜ੍ਹਾਈ ਕਰਨਾ ਚਾਹੁੰਦੇ ਹੋ, ਤਾਂ ਮੈਂ ਹੈਰਾਨ ਸੀ ਕਿ ਤੁਸੀਂ ਇਸ ਨੂੰ ਲੈ ਕੇ ਸੱਚਮੁੱਚ ਗੰਭੀਰ ਹੋ। ਪਰ ਜਿਸ ਦਿਨ ਮੈਂ ਦੇਖਿਆ ਕਿ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਮੈਨੂੰ ਇਹ ਦੇਖ ਕੇ ਹੈਰਾਨੀ ਹੋਈ ਕਿ ਘਰ ਤੇ ਕਰੀਅਰ ਦੇ ਨਾਲ-ਨਾਲ ਤੁਸੀਂ ਪੂਰਾ ਵਿਦਿਆਰਥੀ ਜੀਵਨ ਵੀ ਬਤੀਤ ਕਰ ਰਹੇ ਹੋ। ਮੈਨੂੰ ਪਤਾ ਸੀ ਕਿ ਮੈਂ ਇੱਕ ਸੁਪਰ ਵੂਮਨ ਦੇ ਨਾਲ ਵਿਆਹ ਕੀਤਾ ਹੈ। ਅਕਸ਼ੇ ਅੱਗੇ ਲਿਖਦੇ ਨੇ, ਅੱਜ ਤੁਹਾਡੀ ਗ੍ਰੈਜੂਏਸ਼ਨ ਤੇ ਮੈਂ ਇਹ ਵੀ ਚਾਹੁੰਦਾ ਹਾਂ ਕਿ ਮੈਂ ਥੋੜ੍ਹਾ ਹੋਰ ਪੜ੍ਹਿਆ ਹੁੰਦਾ ਤਾਂ ਕਿ ਮੇਰੇ ਕੋਲ ਦੱਸਣ ਲਈ ਕਾਫੀ ਸ਼ਬਦ ਹੁੰਦੇ। ਟੀਨਾ, ਮੈਨੂੰ ਤੁਹਾਡੇ ਤੇ ਕਿੰਨਾ ਮਾਣ ਹੈ। ਵਧਾਈਆਂ ਤੇ ਮੇਰੇ ਵੱਲੋਂ ਪਿਆਰ।